ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8 ਵਜੇ, ਠੀਕ ਹੈ ਜੀ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਹੀ ਕਬੂਤਰ ਵੀ ਉਡਾ ਤੇ ਬਈ ਆਪਾਂ, ਠੀਕ ਹੈ। ਤੇ ਉੱਠਣ ਤੋਂ ਪਹਿਲਾਂ ਹੀ ਮੇਰੇ ਕਹਿਣੇ ਕਬੂਤਰ ਵੀ ਫੜ ਲਿਆ। ਹੋ ਪਾਰਕ ਸਾਹਮਣੇ ਜਾਲ 'ਚ, ਪਤਾ ਨਹੀਂ ਕਿਹਦਾ ਹੈਗਾ। ਭੜਕਾਈ ਤਾਂ ਆਪਣੇ ਬੱਚੇ ਤੇ ਜਾਂਦੇ ਸੀਗੇ ਤੇ ਵਿੱਚੇ ਹੀ ਆ ਕੇ ਬਹਿ ਗੜਾਚ ਨੇ। ਆਪਣਾ ਬੱਚਾ ਆਹ ਫਿਰਦਾ, ਰਾਤ ਦਾ ਬਾਹਰ ਸੀ ਬਈ ਜਿਹੜਾ, ਆਹ ਫਿਰਦਾ, ਠੱਪੇ ਮਾਰਦਾ, ਲੁੱਚਾ ਵਿਗੜਿਆ, ਇਹਨੂੰ ਸਭ ਪਤਾ ਯਾਰ, ਘਰ ਘੁਰ ਦਾ ਸਭ ਪਤਾ, ਜਾਣ ਕੇ ਨਹੀਂ ਬਹਿੰਦਾ ਇਹ। ਇੱਕ ਤਾਂ ਇਹ ਹੋ ਗਿਆ ਆਪਣਾ ਕੱਲ੍ਹ ਦਾ ਬਾਹਰ ਫਿਰਦਾ ਬਈ, ਠੀਕ ਹੈ। ਪੰਜ ਉਡਾਏ ਆ ਆਪਾਂ, ਪੰਜਾਂ ਚੋਂ ਚਾਰ ਤਾਂ ਉਹ ਫਿਰਦੇ ਸਾਹਮਣੇ, ਇੱਕ ਮੂਹਰੇ ਲੱਗਿਆ ਜਾਂਦਾ ਹੈ। ਖੜ੍ਹ ਜਾ ਇੱਕ ਮਿੰਟ। ਚਾਰ ਤਾਂ ਉਹ ਜਾਂਦੇ ਆਪਣੇ, ਇੱਕ ਕਿੱਥੇ ਆਪਣਾ ਓਏ? 6400 ਫਿਰਦਾ ਕੱਛ ਕਾਲ ਟੂਸੇ ਵਾਲਾ ਫਿਰਦਾ ਕੱਛ ਵਾਲਾ, ਇੱਕ ਹਾਂ ਬਗਲ ਟੂਸੇ ਟੋਰੇ ਵਾਲਾ ਅੱਡ ਹੋਊਗਾ ਨਾ। ਤੇ ਚੱਲ ਬਸ ਇਹਨਾਂ ਨੂੰ ਰੱਖਦੇ ਹਜੇ, ਇੱਕ ਵੀਡੀਓ ਚ ਵਿਖਾਉਣੇ ਨਹੀਂ ਆਪਾਂ, ਵੀਡੀਓ ਚ ਨਹੀਂ ਵਿਖਾਉਣੇ ਹਜੇ ਆਪਾਂ, ਬਾਅਦ ਚ ਵਿਖਾਵਾਂਗੇ। ਬਸ ਠੀਕ ਆ, ਪੰਜ ਆਪਦੇ ਉਡਾਏ ਆ, ਇੱਕ ਕੱਲ੍ਹ ਦਾ ਬਾਹਰ ਛੇ, ਇੱਕ ਬਗਲ ਵਾਲਾ ਕੱਢਾ ਸੱਤ, ਸੱਤ ਇਹ ਹੋ ਗਏ। ਇੱਕ ਰਾਤ ਫੜ ਕੇ ਲਿਆਂਦਾ ਟੈਂਕੀ ਤੋਂ, ਇੱਕ ਆ ਤੜਕੇ ਫੜਿਆ ਹੈਗਾ।
ਭੈਣ ਹੀ ਹੁੰਦਾ ਯਾਰ ਨਾ।
ਤੇ ਬਾਕੀ ਬੱਚੇ ਬੁੱਚੇ ਕੱਢਦੇ ਆ ਬਾਹਰ, ਚਾਹ ਚੂਹ ਪੀਂਦੇ ਆ।
ਆ ਬੱਚਾ, ਦੇਖਿਆ ਨਹੀਂ ਸੀਗਾ ਬਾਹਰ।
It's tea time. ਚੱਕੋ ਜੀ। ਲਓ ਉਸਤਾਦ ਜੀ। ਲੈ ਮੈਂ ਤੈਨੂੰ ਫੜਾ ਦਿੰਦਾ, ਤੂੰ ਮੈਨੂੰ ਫੜਾ ਦੇ। ਲਓ ਜੀ।
ਲਓ ਜੀ।
ਲਓ ਜੀ। ਤੁਸੀਂ ਆਪਦੀ ਅੱਡ ਚੱਕ ਲਓ। ਇੱਕ ਬੰਦਾ ਰਹਿ ਗਿਆ, ਉਹ ਤਿਆਰ ਹੋਈ ਜਾਂਦਾ, ਉਹ ਸੀਸਾ ਸੂਸਾ ਵੇਖ ਕੇ। ਹਾਂਜੀ, ਤੇ ਨਵੀਂ ਮੈਡੀਸਨ ਪਾ ਕੇ ਦੇਣੇ ਜੀ ਅੱਖਾਂ 'ਚ ਕਬੂਤਰਾਂ ਦੇ, ਵੀ ਕੀ ਰਿਜ਼ਲਟ ਆਇਆ ਇਹਦਾ। ਨਹੀਂ ਤਾਂ ਫੋਨ ਸਟੈਂਡ ਤੇ ਲਾ ਕੇ ਰੱਖ ਦਿੰਦੇ, ਸਟੈਂਡ ਦਾ ਯੱਬ ਚੋਬਰ ਨੇ ਨਿਬੇੜਤਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਹੁਣ ਛੋਟੇ ਬੱਚੇ ਕੱਢਦੇ ਆ ਬਾਹਰ ਹੌਲੀ ਹੌਲੀ, ਵੱਡੇ ਬੱਚੇ ਤਾਂ ਆਪਣੇ ਉੱਡੇ ਫਿਰਦੇ ਜਿੰਨੇ ਛੱਡੇ ਸੀਗੇ, ਹਨਾ। ਹੁਣ ਆਏ ਆ ਸਿੱਧੇ ਸੁੱਧੇ ਆ ਜਾਣ ਤਾਂ ਬਾਹਲੀ ਚੰਗੀ ਗੱਲ ਆ, ਆਥਣ ਤੱਕ ਜਾ ਕੇ ਆ ਜਾਣ ਤਾਂ ਵੀ ਚੰਗੀ ਗੱਲ ਆ। ਬਾਕੀ ਚਲੋ ਦਵਾਈ ਦਵਾਈ ਪਾ ਕੇ ਛੱਡਦੇ ਆ ਬਾਹਰ ਫਿਰ ਜਾਨਵਰ ਆਪਾਂ। ਨਾਲ ਹੀ ਕਿਤੇ ਦੇ ਵਿੱਚ ਹੀ ਹੁਸਨ ਰਹੂਗਾ।
ਲਓ ਵੀ ਮੇਰੇ ਮਿੱਤਰੋ, ਕਬੂਤਰ ਆਪਣੇ ਉੱਡਦੇ ਪਏ ਆ। ਸੁਬਹ 7 ਵਜੇ ਉਡਾ ਤੇ ਕਬੂਤਰ ਜੀ। ਆਹ ਚੈੱਕ ਕਰੋ, ਆਹ ਫਿਰਦੇ ਆਪਣੇ ਚੋਬਰ ਝੋਟੇ।
ਆਉਂਦੇ ਉਹਦੇ ਕੋਲੇ।
ਆਹ ਫਿਰਦੇ ਮੇਰੇ ਮਿੱਤਰੋ।
ਕਿਹੜੇ ਸੀ ਉਹ?
ਆਪਣੇ ਅੱਜ ਸਾਰੇ ਭਰਾ ਆਏ ਹੋਏ ਆ।
ਤੇ ਬਾਈ ਗੋਰੇ ਨਾਲ ਮੇਰਾ ਰੌਲਾ ਵੀ ਇੱਕ ਵਾਰੀ ਪੈ ਗਿਆ।
ਠੀਕ ਆ ਬਾਈ, ਪੂਰਾ ਇੰਜੋਏ ਕਰਦੇ ਪਏ ਆ, ਪੂਰਾ ਸਵਾਦ ਆਈ ਜਾਂਦਾ, ਪੂਰਾ ਸਵਾਦ ਆਈ ਜਾਂਦਾ ਚੋਬਰੋ।
ਭੂੰਦੜੇ ਸ਼ੋਰ ਮੇਰੇ ਪੂਰੇ ਸ਼ੋਰਾਂ ਨਾਲ ਆਇਆ।
ਅੱਜ
ਬਾਈ ਦਾ ਕਬੂਤਰ ਉੱਡਿਆ ਸੀ ਰੱਤਾ, ਰੱਤੇ।
ਸੁਬਹ 6 ਵਜੇ ਉੱਠ ਪਏ ਆ ਬਾਈ, ਚਾਹ ਚੂਹ ਪੀ ਲਈ ਆ ਬਾਈ, ਬੈਠੇ ਆ।
ਮੇਰੇ ਪਿੰਡ ਉਦਣ ਬਾਜੀ ਸੀ।
ਤੇ ਭਰਾ ਹੋਣੀ ਗੱਲਾਂ ਕਰਦੇ ਪਏ ਆ।
ਕੋਲ ਪਿੰਡ।
ਤੇ ਆਹ ਚੈੱਕ ਕਰੋ ਮਾੜਾ ਜਿਹਾ।
ਕਿਹੜੇ ਪਿੰਡ ਦਾ ਰੌਲਾ ਪਿਆ ਸੀ ਆਪਣਾ?
ਚੈੱਕ ਕਰੋ, ਕਬੂਤਰ ਆਪਣੇ ਪੂਰੇ ਉੱਡਦੇ ਪਏ ਆ, ਪੂਰੇ ਉੱਡਦੇ ਪਏ ਆ।
ਕਿੱਥੋਂ ਜਿੱਤ ਕਿੱਥੋਂ?
ਆਹ ਆਪਣਾ ਤੁਹਾਡਾ ਭਰਾ।
ਨਹੀਂ ਨਹੀਂ, ਸਾਡੇ ਪਿੰਡ ਨਹੀਂ ਜਿੱਤ।
ਚੋਲੇ ਵਾਲਾ।
ਨਹੀਂ ਨਹੀਂ, ਹਾਂ, ਇੱਥੇ ਆ ਗਿਆ, ਬੰਨਾਂ ਵਾਲੀ ਆ ਗਿਆ ਸੀ, ਬਾਜੀ ਛੱਡਿਆ ਸੀਗਾ।
ਹਾਂਜੀ, it's Mountain Dew time. Mountain Dew, ਡਰਕੀ ਮਾਕੀ, ਸਮਝੋਗੇ ਆਪੇ, ਠੀਕ ਹੈ ਕਿ ਨਹੀਂ? ਟੀਮ ਤਾਂ ਪੂਰੀ ਸਿਰੇ ਵਾਲੀ ਐ। ਇਹ ਤਾਂ ਤੁਸੀਂ ਉਹ ਦਿਨ ਯਾਦ ਕਰ ਲਓ ਜਿਸ ਦਿਨ ਤੇ ਪਿੰਡ ਬਾਈ ਤੇ ਕਿਸੇ ਐਂ ਮੰਜੇ ਤੇ ਬੈਠੇ ਸੀ, ਠੰਡੇ ਤੱਤੇ ਆਈ ਜਾਂਦੇ ਸੀ। ਉਦੋਂ ਮੇਰੇ ਵੀ ਉਹਦੇ ਕੋਲ ਸਰੀਰ ਸੈੱਟ ਸੀ, ਮਾਹੌਲ ਵਧੀਆ ਬਣਿਆ ਹੋਇਆ ਸੀ।
ਮਾਹੌਲ ਪੂਰਾ ਬੇਬੀ ਸੀ।
ਰੱਤਾਂ ਐ ਟੱਪ ਜਾਂਦਾ ਸੀ, ਬਗਲ ਟੁਸਲਾ ਐ ਟੱਪ ਜਾਂਦਾ ਸੀ। ਇੱਕ ਪਿੰਡ ਏਡਾ ਗੱਚ ਬਈ, ਉੱਤੇ ਮਿੰਟ 'ਚ ਕਬੂਤਰ ਆਏ ਮੁੜ ਕੇ ਹਨਾ ਨੇਰੇ।
ਐਂ ਹੀ ਨਿੰਮ ਜੀ ਦੇ ਕੋਲ ਬੈਠੇ ਸੀ ਮੰਜੇ ਢਾ ਕੇ ਬਸ।
ਹਾਂ, ਐ ਨਿੰਮ ਜਾ ਸੀ।
ਉਧਰ ਚੱਲਿਆ ਕਰਾਂਗੇ।
ਇੰਨੇ ਇਹਨਾਂ ਕੰਨ ਤਾਂ ਬਾਈਆਂ ਛੱਡਾਂਗੇ ਬਾਈ ਯਾਰ।
ਉੱਧਰ ਬਾਰੀਆਂ ਆਪਾਂ ਪਿੰਡ ਕਰਾਉਣੀਆਂ, ਆਪਾਂ ਉੱਥੇ ਐਂਟਰੀ ਕਰਨੀਆਂ, ਮੂਲੇ ਵਾਲੀ ਮੋਹ ਉੱਧਰ ਹੋ ਗਿਆ, ਸਾਰੇ ਆਪਾਂ ਐਂਟਰੀ ਕਰਾਂਗੇ, ਉੱਧਰ ਛੱਡਾਂਗੇ।
ਹਾਂ, ਜਮਾ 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 ਨਹੀਂ, ਸਵਾਦ ਵੱਖਰਾ ਹੈ ਇਹਨਾਂ ਦੇ ਪਿੰਡਾਂ ਕੰਨੀ ਤਾਂ ਯਾਰ। ਠੀਕ ਹੈ, ਬਾਕੀ ਬੱਚੇ ਬੁੱਚੇ ਬਹਿ ਗਏ, ਦਿਖਾਉਣਾ ਤੁਹਾਨੂੰ।
ਸਾਡੇ ਯਾਰ ਬਈ ਸੁੰਨ ਸਨਾਟਾ ਬਾਹਲਾ ਸਾਡੇ ਆ, ਤੁਰੇ ਫਿਰਦੇ ਸਾਡੇ ਐ ਬੈਠੇ ਆ, ਜਿਹਨੇ ਨਹੀਂ ਵੀ ਕਬੂਤਰ ਰੱਖੇ ਉਹ ਵੀ ਚਾਰ ਜਣੇ ਆ ਜਾਣਗੇ, ਗੱਲਾਂ ਬਾਤਾਂ ਕਰਨ ਲੱਗ ਪੈਣਗੇ, ਬਸ ਐ ਸਾਡੇ ਲੱਗਾ ਰਹਿੰਦਾ ਸੀ।
ਹਾਂ, ਤੁਹਾਡੇ ਰੌਣਕ ਵਾਲੀ ਹੈ। ਹਾਂ ਹਾਂ, ਓਕੇ ਜੀ, ਬਾਏ ਬਾਏ ਯਾਰੋ, ਜੀ ਆਇਆਂ ਨੂੰ, ਬਹੁਤ ਬੜੀਆ ਲਗਾ।
ਮੁੰਡਾ ਲੈ ਕੇ ਚੱਲੇ ਸਾਡੇ ਕਬੂਤਰਾਂ ਵਾਸਤੇ ਯਾਰ,
ਹੋਰ ਯਾਰ ਬੰਦਾ ਹੀ ਲੈ ਕੇ ਪੱਟ ਕੇ ਆਪਣਾ ਤਾਂ
ਸਾਡੇ ਨਾਲ ਡਿਆ।
ਚੱਲ ਕੋਈ ਗੱਲ ਨਹੀਂ, ਚੰਗੀ ਗੱਲ ਹੈ। ਤੁਹਾਡੇ ਨਾਲ ਡਵਾ ਵੀ ਦਊ ਓਏ, ਗੱਲ ਪੱਕੀ ਐ।
ਜੀ ਲਵਾ ਦਾਂਗੇ ਮੈਂ।
ਮਹੀਨੇ ਦੋ ਮਹੀਨਿਆਂ ਚ ਮੈਂ ਕਿਹਾ ਜਮਾ ਬੰਬ ਪਈ ਨਿਕਲ ਜੂਗੀ। ਚੱਲ ਸਹੀ ਐ। ਓਕੇ ਯਾਰੋ, ਮਿਲਦੇ ਆ ਯਾਰਾ, ਕੋਈ ਗੱਲ ਨਹੀਂ, ਆਉਂਗਾ ਤੁਹਾਡੇ ਕੰਨੀ ਵੀ ਮੈਂ।
ਓਕੇ ਓਕੇ ਬਾਈ ਜੀ।
ਦੋਵੇਂ ਆਉਣਾ ਤਾਂ ਜਦੋਂ ਤੂੰ ਆਪਾਂ ਦੋਵੇਂ ਇੱਕ ਤੇ ਬਹਿ ਗਏ, ਮੈਂ ਉਹਨੂੰ ਹੱਥ ਮਾਰੀ, ਮੈਂ ਚੰਗਾ ਚੱਲ ਮੈਂ ਜਾਣਾ ਓਏ।
ਹਾਂ ਹਾਂਜੀ, ਤੇ ਬੱਚਾ ਆ ਗਿਆ ਬਈ, ਬਿੱਠ ਬਗਲ ਵਾਲਾ ਵੀ ਆ ਗਿਆ ਘਰੇ। ਰਾਤ ਕੱਟੀ ਬਾਹਰ ਇਹਨੇ ਤੇ ਲੱਗੀ ਤੇ ਆ ਕੇ ਬੈਠਾ। ਮੈਂ ਕਿਹਾ ਸੀਗਾ, ਮੈਂ ਆ ਲੈ ਆ ਗਿਆ, ਸਾਹਮਣੇ ਹੀ ਆ ਗਿਆ। ਰੰਗ ਵੀ ਦਿਖਾਤਾ ਆ ਕੇ ਕਰਮ ਵਾਲੇ ਨੇ, ਕਹਿੰਦਾ ਨਾਲ ਦੀ ਨਾਲ ਰੰਗ ਵੀ ਦਿਖਾਊਂਗਾ। ਡਨ ਹੈ। ਤੇ ਆਹ ਨਵੀਂ ਦਵਾਈ ਪਾਈ ਜਾਂਦੇ ਆ ਬਈ ਅੱਜ ਬੱਚਿਆਂ ਦੀਆਂ ਅੱਖਾਂ 'ਚ, ਠੀਕ ਹੈ। ਗੈਟੀਫਲੋਕਸਾਸਿਨ ਸਾਲਟ ਹੈ ਇਹਦੇ 'ਚ ਤੇ ਦੋ ਤਿੰਨ ਹੋਰ ਸਾਲਟ ਹੈ। ਤੇ ਚਲੋ ਪਾ ਪਾ ਛੱਡਦੇ ਆ ਬਾਹਰ, ਜਿੰਨੇ ਬੱਚੇ ਰਹਿ ਗਏ ਬਾਹਰ ਕੱਢਣ ਵਾਲੇ ਉਹ ਬਾਹਰ ਕੱਢ ਦਈਏ। ਫਿਰ ਚੋਬਰ ਵੀ ਗਿਆ ਹਨਾ ਅੱਜ ਰਿਸ਼ਤੇਦਾਰੀ 'ਚ ਗਿਆ ਕਿਤੇ, ਦੂਜੇ ਮੁੰਡੇ ਵੀ ਗਏ ਤੇ ਮੈਂ ਇਕੱਲਾ ਹੀ ਆ ਇੱਥੇ। ਫਿਰ ਮੰਨ ਕੇ ਚੱਲੋ ਵੀ ਬਸ ਟਾਈਮ ਨਾਲ ਹੀ ਅੰਦਰ ਕਰਨ ਲੱਗ ਜਾਂਗੇ। ਬਾਬਾ ਰੱਖੇ ਸੁੱਖ ਵੀ ਪਿੱਲ ਨਾ ਪਵੇ ਅੱਜ ਆਪਣੇ। ਵੇਖੋ ਛਤਰੀ ਤੇ ਮਾਰਦਾ ਮੂੰਹ। ਤੇ ਪਾਈਏ ਸਾਰੇ ਬੱਚਿਆਂ ਦੇ ਬਈ ਜੜੀ ਬੂਟੀ, ਦਵਾਈਆਂ ਦੂਈਆਂ ਪਾ ਕੇ ਬਣਾਉਣਾ। ਹਾਂ ਲਿਓ ਬੇਟਾ, ਛੱਡ ਦਿਆਂ ਤੈਨੂੰ ਖੁੱਲਾ ਫਿਰ ਮੈਂ ਆਇਆ। ਬਾਹਰ ਵੀ ਨਾ ਭਾਜੀ ਕਿਤੇ ਉਹਨਾਂ ਦੇ ਮਗਰ ਕੰਜਰ ਦਿਆ। ਨਾ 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 ਨਾ, ਬਾਹਰ ਨਹੀਂ ਆਣਾ, ਨਹੀਂ ਆਣਾ ਬਾਹਰ, ਇੱਥੇ ਖੜ ਜਾ। ਲਓ ਜੀ, ਪਾਤੀ ਮੈਡੀਸਨ ਇੱਕ ਖੁੱਡੇ ਤਾਂ ਪ੍ਰੋਪਰ, ਠੀਕ ਹੈ। ਇੱਕ ਖੁੱਡੇ ਚ ਹੋ ਗਈ। ਪਰਲੇ ਖੁੱਡੇ ਦੇ ਬੱਚੇ ਜਿੰਨੇ ਬਾਹਰ ਛੱਡਿਆ ਬਈ ਕੱਢ ਕੇ ਬਹਾਉਣ ਵਾਲੇ, ਉਹਨਾਂ ਦੀ ਅੱਖਾਂ 'ਚ ਪਾ ਕੇ ਛੱਡੀਆਂ ਆਪਾਂ ਦਵਾਈ, ਮੰਨ ਕੇ ਚਲੋ। ਖੜ ਜਾਓ ਯਾਰ, ਕੀ ਭਕਾਈ ਜੀ ਮਾਰੀ ਜਾਂਦੇ। ਗੱਲ ਮੁੱਕੀ, ਜਿੰਨੇ ਬੱਚੇ ਬਾਹਰ ਬਿਠਾਉਣੇ ਹੁੰਦੇ ਆ ਉਹ ਬੱਚਿਆਂ ਨੂੰ ਆਪਾਂ ਦਵਾਈ ਪਾ ਪਾ ਬਾਹਰ ਬਹਾਇਆ। ਤੇ ਜਿਹੜੇ ਬੱਚੇ ਆਪਾਂ ਡਾਉਣੇ ਸੀਗੇ ਵੀ ਉੱਡ ਕੇ ਆਉਣ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀਗੇ, ਉਹ ਬੱਚਿਆਂ ਨੇ ਦਵਾਈ ਪਾ ਕੇ ਨਹੀਂ ਛੱਡੀ। ਉਹ ਆਪਣਾ ਐਸੀ ਵੀ ਕਰਾਂ ਉੱਡੇ ਆਉਣਗੇ, ਜਦੋਂ ਸ਼ਾਮ ਨੂੰ ਆ ਗਏ ਤੇ ਉਹਨਾਂ ਦੇ ਸ਼ਾਮ ਨੂੰ ਪਾ ਦਿਆਂਗੇ। ਤੇ ਜਿਹੜੇ ਆਪਾਂ ਡੇਲੀ ਦੀ ਡੇਲੀ ਬਾਹਰ ਬਹਾਉਣੇ ਹੁੰਦੇ ਆ ਕੱਢ ਕੇ, ਜਿਹੜੇ ਬੱਚੇ ਉੱਡਦੇ ਨਹੀਂ, ਉਹ ਬੱਚਿਆਂ ਦੇ ਅੱਖਾਂ 'ਚ ਦਵਾਈ ਪਾ ਪਾ ਬਾਹਰ ਬਾਤੇ, ਠੀਕ ਹੈ। ਤੇ ਇੱਧਰੋਂ ਆਹ ਚਾਰ ਕੁ ਬੱਚੇ ਆ ਰਹੇ ਗੇ, ਇਹਨਾਂ ਦੇ ਵੀ ਪਾ ਦਿਆਂ। ਇਹ ਚਾਰ ਬੱਚਿਆਂ ਦੇ ਪਾ ਕੇ ਫਿਰ ਪਹਿਲਾਂ ਮੈਂ ਸਹੀ ਸਹੀ ਬੱਚਿਆਂ ਦੇ ਪਾਉਣਾ ਹੁੰਦਾ ਜਿਹਨਾਂ ਦੀਆਂ ਅੱਖਾਂ ਸਹੀ ਹੈ।
ਬਿਮਾਰ ਬੱਚੇ ਜਿਨ੍ਹਾਂ ਦੀਆਂ ਵੱਧ ਅੱਖਾਂ ਖਰਾਬ ਆ, ਉਹਨਾਂ ਨੂੰ ਮੈਂ ਸਭ ਤੋਂ ਲਾਸਟ ਤੇ ਹੱਥ ਪਾਉਣਾ ਉਹਨਾਂ ਜਾ ਕੇ, ਕਿਉਂਕਿ ਮੈਨੂੰ ਇਹ ਜਿਹੜੇ ਸਹੀ ਹੈ ਉਹਨਾਂ ਨੂੰ ਵੀ ਬਿਮਾਰ ਇਨਫੈਕਟ ਨਾ ਕਰ ਦੇਣ ਦੂਰੀ ਯਾਰ ਤੋਂ, ਤਾਂ ਕਰਕੇ। ਬਸ ਇਹ ਤੋਂ ਬਾਅਦ ਆਪਾਂ ਖੁੱਡਿਆਂ ਕੰਨੀ ਹੋ ਜਾਂਗੇ ਦੋਵਾਂ ਕੰਨੀ ਤੇ ਬੈਠ ਕੰਨੀ ਹੋ ਜਾਂਗੇ। ਜਿੰਨੇ ਛੋਟੇ ਬੱਚੇ ਕੋਈ ਹੋਣਗੇ 20, 25, 30, ਸਾਰੇ ਬੱਚੇ ਉਹਨਾਂ ਦੇ ਪਾ ਦਾਂਗੇ ਅੱਖਾਂ ਸਾਫ਼ ਸੂਫ ਕਰਕੇ। ਤੇ ਬਸ ਚੋਬਰ ਨੇ ਸਟੈਂਡ ਵਾਲਾ ਕੰਮ ਗਾਲਤਾ ਹਨਾ, ਸਟੈਂਡ ਵੀ ਗਿਆ, ਬੂਫਰ ਵੀ ਗਏ, ਜਮਾਂ ਪੱਟੇ ਗਏ, ਮਾਰੇ ਗਏ। ਆ ਦੇਖੋ ਕੱਲ੍ਹ ਦਾ ਬੱਚਾ ਬਾਹਰ ਹੈ ਜਿਹੜਾ ਕਿਵੇਂ ਹੋਇਆ ਪਿਆ। ਕੱਲ੍ਹ ਵੀ ਬਹੁਤ ਉੱਡਿਆ, ਇਹੋ ਜਿਹੀ ਕੋਈ ਗੱਲ ਨਹੀਂ, ਤੇ ਅੱਜ ਵੀ ਉੱਡ ਕੇ ਸਿੱਧਾ ਘਰੇ ਹੀ ਆਇਆ, ਤੜਕੇ ਦਾ ਉੱਡਿਆ ਤੇ ਵਧੀਆ ਆ ਕੇ ਘਰੇ ਪੈ ਗਿਆ। ਬਾਕੀ ਸਾਰੇ ਬੱਚੇ ਪੂਰੇ ਆ ਵੀ ਅੱਜ ਜਿੰਨੇ ਉਡਾਏ ਸੀ, 64 64 ਸਾਲ ਦੇ ਸਾਹਬ ਆ ਗਏ, ਵਧੀਆ ਉੱਡ ਕੇ ਘੰਟਾ 2-2 ਘੰਟੇ 3-3 ਘੰਟੇ ਉੱਡੇ ਸਾਰੇ ਤੇ ਆ ਕੇ ਬਹਿ ਗਏ। ਚਲੋ ਆ ਚਾਰ ਕੁ ਬੱਚਿਆਂ ਦੇ ਇਹਨਾਂ ਦੀ ਪਾਵਾਂ। ਹਾਂਜੀ, ਲਾਈ ਜਾਂਦੇ ਸੀ ਬੱਚੇ ਜੀ ਤੇ ਹੋ ਗਏ ਸਾਰੇ ਬੱਚੇ। ਓ ਹੋਏ ਹੋਏ ਹੋਏ, ਖੜ ਜਾਓ ਕੰਜਰ ਦੇ, ਕੋਈ ਪਾਣੀ ਪੂਣੀ ਨਾ ਪੀ ਲਿਓ ਇੱਧਰੋਂ। ਮੈਂ ਨਾ ਜਿਹੜੇ ਉੱਧਰਲੇ ਖੁੱਡੇ ਦੇ ਬੱਚੇ ਆ ਉਹਨੂੰ ਉੱਧਰ ਕਰ ਹੀ ਦੇਵਾਂ। ਉੱਡੀ ਪੁੱਤ ਮਾੜਾ ਜਿਹਾ ਇੰਨਾ ਜ਼ੋਰ ਜਿਹਾ ਕਰ ਲਾ, ਮੰਨ ਗਿਆ ਕਿ ਅੱਜ ਉੱਡਿਆ ਸੀ ਤਾਂ ਕਰਕੇ। ਤੇ ਇੱਕ ਹੁਣ ਵੀ ਬੱਚਿਆਂ ਦੀ ਅਦਲਾ ਬਦਲੀ ਕਰਦਾ, ਬੱਚੇ ਸੁੱਖੀ ਸਾਂਦੀ ਆ ਗਏ ਘਰੇ ਆਪਣੇ ਸਾਰੇ ਹੀ ਜਿਹੜੇ ਛੱਡੇ ਸੀ ਹਨਾ, ਸਿੱਧੇ ਆ ਗਏ ਲਗਭਗ ਬੱਚੇ, ਉੱਡੇ ਵਧੀਆ ਉੱਡ ਕੇ ਆਏ, ਕੋਈ ਚੱਕਰ ਵਾਲੀ ਗੱਲ ਨਹੀਂ। ਤੜਕੇ ਉੱਡ ਕੇ ਬਹਿ ਗਏ ਕੋਈ 2-2 3-3 ਘੰਟੇ। ਇੱਕ ਮਿੰਟ ਬੰਦਰ ਕਰਦਾ। ਹਾਂਜੀ ਮੇਰੇ ਦੋਸਤੋ, ਤੇ ਬੱਚੇ ਸ਼ੱਚੇ ਜੀ ਸਾਰੇ ਅੰਦਰ ਹੈ, ਡਨ ਹੈ ਕੰਮ ਬੱਚਿਆਂ ਦਾ। ਬੱਚੇ ਵਗੈਰਾ ਸਭ ਅੰਦਰ ਹੈ ਤੇ ਕੀ ਕਹਿੰਦੇ ਹੁੰਦੇ ਆਪਣਾ, ਬੱਚੇ ਵਗੈਰਾ ਅੰਦਰ ਹੈ, ਦਾਣਾ ਪਾਣੀ ਸਾਰਿਆਂ ਨੂੰ ਪਾਤਾ ਟਾਈਮ ਨਾਲ ਹੀ। ਅੱਜ ਤਾਂ ਦੇਖੋ ਕਮਾਲ ਹੋ ਗਈ, ਹਜੇ 2:30 ਵਜੇ ਸਿਰਫ, ਸਭ ਨੂੰ ਦਾਣਾ ਪਾਣੀ ਪਾਤਾ ਸਭ ਹਨਾ, ਇੱਕ ਇੱਕ ਵਾਰੀ ਸਭ ਦੇ ਆਈ ਡ੍ਰੌਪ ਵੀ ਪਾਤੀ ਬੱਚਿਆਂ ਦੇ। ਤੇ ਮੇਬੀ ਜਿਹੜੀ ਆਪਾਂ ਅੱਜ ਆਈ ਡ੍ਰੌਪ ਪਾਈ ਹੈ ਨਾ, ਇਹਦਾ ਫਰਕ ਲੱਗੇ, ਕਿਉਂਕਿ ਮੈਂ ਸਵੇਰੇ ਪਾਈ ਹੈ ਬੱਚਿਆਂ ਦੇ ਨਾ, ਤੇ ਹੁਣ ਅੱਖਾਂ ਜਿਨ੍ਹਾਂ ਦਾ ਖਰਾਬ ਸੀਗੀਆਂ ਬਾਹਲੀਆਂ, ਉਹਨਾਂ ਦਾ ਠੀਕ ਹੋ ਚੱਲੀਆਂ ਸੱਚੀ। ਅਜੇ ਇੱਕ ਵਾਰੀ ਪਾਈ ਹੈ ਨਾਲੇ ਮੈਂ, ਤੇ ਉਹ ਵੀ ਦੇਖਾਂ ਕੀ ਰਿਜ਼ਲਟ ਹੈ। ਬਾਕੀ ਬਸ ਠੀਕ ਹੈ, ਜਿੰਦੇ ਕੁੰਡੇ ਦੀ ਇਹ ਲਾ ਬਈ ਕਰਾਂ, ਚੱਲਦੇ ਆ ਘਰੇ। ਇੱਕ ਘਰ ਦੀ ਆਖੀ ਜਾਂਦੇ ਆ ਯਾਰ, ਉਹ ਲਿਆਉਣਾ, ਕੀ ਕਹਿੰਦੇ ਹੁੰਦੇ, ਨੀਰਾ ਲਿਆਉਣਾ ਵੱਢ ਕੇ, ਫਿਰ ਦੇਖਦਾ ਨਾਲੇ ਨੀਰਾ ਲਿਆਵਾਂਗੇ, ਨਾਲੇ ਉਹਨੇ ਜਿੰਦੇ ਕੁੰਡੇ ਮਾਰਦਾ ਸਾਰੇ। ਇੱਕ ਜਿਹੜਾ ਰਾਤ ਬੱਚਾ ਨਹੀਂ ਉਹਦਾ ਟੈਂਕੀ ਤੋਂ ਫੜ ਕੇ, ਉਹਦੀ ਹਾਲਤ ਬਾਹਲੀ ਮਾੜੀ ਹੈ ਯਾਰ ਇਹਨਾਂ ਚੋਂ ਹਨਾ। ਤੇ ਉਹ ਬੱਚੇ ਦਾ ਵੀ ਦੇਖਾਂ ਕੀ ਹਿਸਾਬ ਕਿਤਾਬ, ਉਹ ਸਾਰੇ ਨਾ ਇੱਥੇ ਕੋਈ ਇਸ਼ੂ ਆ ਉਹਦੇ, ਐਂ ਲੱਗਦਾ ਵੀ ਦਾਣੇ ਉਹਦੇ ਇੱਥੇ ਹੀ ਖੜ ਜਾਂਦੇ ਵਿਚਾਰੇ ਦੇ। ਤੇ ਬਾਅਦ ਚ ਵੇਖਾਂਗੇ ਪਲਾਨ ਕੀ ਬਣਦਾ। ਬਾਕੀ ਡਨ ਆ ਜੀ ਕੰਮ ਸਾਰਾ। ਹੁਣ ਆਪਣੇ ਉਹ ਛੋਟੀ ਬਾਰੀ ਨਹੀਂ ਲੱਗੀ, ਤੁਹਾਨੂੰ ਪਤਾ ਹਜੇ ਮੀਤੇ ਨੂੰ ਕਹਿ ਕੇ ਯਾਰ ਨਾ ਕੱਲ੍ਹ ਨੂੰ ਉੱਥੇ ਬਾਰੀ ਰਖਾ ਦਿੰਦੇ ਆਪਾਂ ਇੱਕ ਨਿੱਕੀ, ਤੇ ਫਿਰ ਉਹਨੇ ਫਿਰ ਜਿੰਦੇ ਕੁੰਡੇ ਲਾ ਕੇ ਜਾਣੇ ਪੈਂਦੇ ਆ। ਹਾਂਜੀ, ਪਹੁੰਚ ਗਏ ਜੀ ਖੇਤ।
ਮੈਂ ਦੋ ਥੱਬੀਆਂ ਨੀਰੇ ਦਾ ਹੀ ਵੱਢ ਕੇ ਲੈ ਚੱਲ ਗਏ ਜਲਦੀ ਜਲਦੀ। ਹਾਂਜੀ, ਮਿਲ ਗਿਆ ਜੀ ਇੱਕ ਬੱਚਾ ਆਪਣਾ, ਠੀਕ ਹੈ। ਲੈ ਚੱਲੇ ਆ ਜੀ ਇਹਨੂੰ ਘਰ ਨੂੰ। ਬਗਲ ਟੂਸੇ ਤੇ ਟੌਰੀ ਵਾਲਾ ਬੇਬੀ ਪਿਜਨ ਮਿਲ ਗਿਆ ਆਪਣਾ। ਇੱਕ ਮਿੰਟ ਪ੍ਰਧਾਨ, ਮੋਟਰਸਾਈਕਲ ਅੱਗੇ ਕਰੀਏ ਖੜ ਜਾ, ਹਨਾ। ਤੇ ਇਹ ਭਾਈ ਸਾਹਿਬ ਮਿਲਿਆ ਪਿੰਡ ਕਾਲ ਚਰਾਣੀ ਤੋਂ ਹੀ ਮਿਲਿਆ ਬਈ ਆਪਾਂ ਨੂੰ, ਠੀਕ ਆ ਕਿ ਨਹੀਂ? ਕਿਸੇ ਮਿੱਤਰ ਕੋਲੇ ਸੀਗਾ ਤੇ ਮੈਂ ਉਹਦੇ ਕੋਲੇ ਜਾ ਵੜਿਆ। ਮੈਂ ਬਈ ਮੇਰਾ ਬੱਚਾ ਹੈ ਤੇਰੇ ਕੋਲੇ, ਤੇ ਉਹ ਬੰਦਾ ਕਹਿੰਦਾ ਵੀ ਬਈ ਹਾਂ ਹੈਗਾ ਤੇ ਲੈ ਜਾ, ਕਹਿੰਦਾ ਆਪਦਾ। ਮੈਂ ਸੱਚ ਖੜ ਜਾ, ਕੋਲ ਮੈਂ ਘਰੇ ਆ ਗੱਲ ਦੱਸਦਾ ਤੈਨੂੰ, ਘਰੇ ਨੂੰ ਬੱਚੇ ਨੂੰ ਘਰੇ ਲੈ ਚੱਲੀਏ। ਤੇ ਇਹ ਬੱਚਾ ਸੀਗਾ ਭਾਈ ਹਨਾ, ਜਿਹੜਾ ਆਪਣਾ ਕਾਲ ਚਰਾਣੀ ਗਿਆ ਸੀਗਾ, ਤੁਹਾਨੂੰ ਦੱਸਿਆ ਸੀ ਦੋ ਬੱਚੇ ਗਏ ਸੀ ਕਾਲ ਚਰਾਣੀ। ਇੱਕ ਤਾਂ ਸੀਗਾ ਬਗਲ, ਆ ਦੇਖੋ ਸੱਜੀ ਬਗਲ, ਖੱਬਾ ਹਰਾ ਟੂਸਾ, ਹਰੀ ਟੌਰੀ। ਲੰਮਾ ਜਿਹਾ ਪਤਾ ਨਹੀਂ ਕਿਵੇਂ ਹੋ ਗਿਆ ਯਾਰ, ਅੱਜ ਬਾਹਲਾ ਹੀ ਲੰਮਾ ਲੱਗੀ ਜਾਂਦਾ ਮੈਨੂੰ ਸੱਚੀ। ਇੰਨਾ ਲੰਮਾ ਤਾਂ ਹੈ ਨਹੀਂ, ਜਦੋਂ ਗਿਆ ਸੀ ਉਹ ਤਾਂ ਸਾਲਾ ਗੰਦ ਜਿਹਾ ਸੀਗਾ। ਸੋਹਣਾ ਹੀ ਹੋ ਗਿਆ ਪੰਜ ਚਾਰ ਦਿਨਾਂ 'ਚ ਕੰਜਰ ਦਾ। ਤੇ ਇਹ ਬਈ ਕਿਸੇ ਬੰਦੇ ਕੋਲੇ ਸੀਗਾ ਕਾਲ ਚਰਣੀ ਹਨਾ, ਤੇ ਮੈਂ ਉਹਦੇ ਕੋਲੇ ਗਿਆ, ਮੈਂ ਕਿਹਾ ਵੀ ਮੈਂ ਵੀਰੇ ਆਪਣਾ ਕਬੂਤਰ ਆਇਆ ਇੱਥੇ ਬੱਚਾ? ਤੇ ਕਹਿੰਦਾ ਵੀ ਹਾਂ ਆਇਆ ਬਈ। ਤੇ ਮੈਂ ਕਿਹਾ ਵੀ ਵਾਪਸ ਕਰ ਸਕਦੇ ਹੋ? ਕਹਿੰਦਾ ਹਾਂਜੀ ਜ਼ਰੂਰ ਕਰਾਂਗੇ ਵਾਪਸ। ਬਸ ਇੰਨੀ ਗੱਲ ਸੀਗੀ ਤੇ ਉਹਨੇ ਬੱਚਾ ਚਾ ਕੇ ਫੜਾਤਾ ਤੇ ਮੈਂ ਲੈ ਕੇ ਘਰੇ ਆ ਗਿਆ, ਠੀਕ ਹੈ। ਤੇ ਊਂ ਸਾਰਾ ਕੁਝ ਚੰਗਾ ਹੈ, ਧੰਨਵਾਦ ਆ ਭਰਾ ਦਾ ਹਨਾ। ਗਏ ਤੋਂ ਚੱਲ ਪਹਿਲੇ ਬੋਲ ਬੱਚਾ ਮੋੜਤਾ ਉਹਨੇ ਤੇ, ਪਰ ਠੱਲ ਹੈ ਨਹੀਂ ਬਈ ਬੱਚੇ ਦੇ। ਜਦੋਂ ਆਪਣੇ ਘਰੋਂ ਗਿਆ ਉਦੋਂ ਤਾਂ ਠੱਲ ਪਾਈ ਸੀਗੀ ਤੇ ਹੁਣ ਠੱਲ ਹੈ ਨਹੀਂ ਬਰੋ ਇਹਦੇ ਹਨਾ, ਠੱਲ ਠੁੱਲ ਵੱਢਤੀ ਹੋਣੀ ਉਹਨਾਂ ਨੇ ਜਾਂ ਤਾਂ। ਤੇ ਚਲੋ ਬੱਚਾ ਮੋੜਤਾ ਆਪਾਂ ਨੂੰ, ਪਹਿਲੇ ਬੋਲ ਹੀ ਮੋੜਤਾ। ਮੈਂ ਕਿਹਾ ਵੀ ਬੱਚਾ ਹਨਾ, ਤੇ ਕਹਿੰਦਾ ਲੈ ਜਾ ਵੀਰੇ ਬੈਠਾ ਹੈਗਾ। ਮੈਂ ਠੀਕ ਆ ਬਈ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਤੂੰ ਤੂੰ ਮੈਂ ਮੈਂ ਨਹੀਂ, ਕੁਛ ਨਹੀਂ ਹਨਾ। ਈਜ਼ੀ ਗਿਆ ਜਾ ਕੇ ਬੱਚਾ ਲੈ ਕੇ ਤੇ ਮੈਂ ਵਾਪਸ ਆ ਗਿਆ। ਚਲੋ ਛੱਡ ਦਿੰਦੇ ਆ ਬਈ ਬੱਚੇ ਨੂੰ ਘਰੇ ਇੱਥੇ ਜਾਲ 'ਚ, ਕੋਈ ਨਾ ਇਹਦੀ ਇੱਕ ਵਾਰੀ ਲੈ ਲਾਂਗੇ ਬੱਚੇ ਦੀ, ਜੇ ਆਪਾਂ ਉਹਦੀ ਲੈਤੀ ਸੀਗੀ ਹਰੀਆਂ ਕਾਂਤਰਾਂ ਵਾਲੇ ਦੀ, ਠੀਕ ਹੈ ਕਿ ਨਹੀਂ? ਤਾਂ ਹੀ ਨਹੀਂ ਮੈਂ ਐਡਾ ਪਿੱਛਾ ਕਰਦਾ ਹੁੰਦਾ, ਕੋਈ ਚੱਕਰ ਨਹੀਂ ਹਨਾ। ਕਬੂਤਰਾਂ ਪਿੱਛੇ ਆਪਾਂ ਐਡਾ ਕੋਈ ਜਿਦਾ ਜਿਦਾ ਵਾਲਾ ਕੰਮ ਨਹੀਂ ਹੁੰਦਾ ਹੈਗਾ। ਹੁਣ ਤੁਸੀਂ ਐਂ ਦੇਖੋ, ਹਰੀਆਂ ਕਾਂਤਰਾਂ ਵਾਲਾ ਬੱਚਾ ਗਿਆ ਚੰਨੂ, ਉਹ ਚੱਲ ਵੱਖਰੀ ਗੱਲ ਹੈ ਵੀ ਆਪਣੇ ਯਾਰ ਬੇਲੀ ਸੀ ਚੰਨੂ ਵਾਲੇ, ਤੇ ਉਹਨਾਂ ਨੇ ਆਪਣਾ ਬੱਚਾ ਦਿੱਤਾ ਮੋੜ ਬਈ, ਠੀਕ ਹੈ, ਹਰੀਆਂ ਕਾਂਤਰਾਂ ਵਾਲਾ ਮੋੜਤਾ ਉਹਨਾਂ ਨੇ। ਤੇ ਉਹ ਜਦੋਂ ਤੋਂ ਅਗਲੀ ਉਡਾਈ ਛੱਡਿਆ ਮੈਂ ਤੇ ਉਹਨੂੰ ਬੈਰੀ ਲਈ ਫੜ ਕੇ, ਉਹ ਫਿਰ ਕਿਸਮਤ 'ਚ ਹੀ ਹੈ ਨਹੀਂ ਸੀ ਆਪਣੇ ਹਨਾ। ਤੁਸੀਂ ਐਂ ਦੇਖ ਲਓ, ਮੈਂ ਤਾਂ ਕਹਿਣਾ ਕਿ ਨਹੀਂ ਵੀ ਮੰਨ ਕੇ ਚਲੋ ਵੀ ਇਹ ਚੀਜ਼ ਪਿੱਛੇ ਇੰਨਾ ਨਹੀਂ ਭੱਜਣਾ ਨਹੀਂ ਚਾਹੀਦਾ ਹੈਗਾ, ਠੀਕ ਹੈ ਕਿ ਨਹੀਂ? ਚਲੋ ਹਾਂ, ਮਨ ਜ਼ਰੂਰ ਦੁਖੀ ਹੁੰਦਾ ਜਦੋਂ ਆਪਣੇ ਬੱਚੇ ਜਾਂਦੇ ਹੈਗੇ, ਪਰ ਕੋਈ ਇਸ਼ੂ ਵਾਲੀ ਗੱਲ ਨਹੀਂ ਹਨਾ। ਇਹ ਚੀਜ਼ ਪਿੱਛੇ ਬਾਹਲਾ ਨਾ ਕਰੋ, ਕਿਉਂਕਿ ਉਹ ਆਪਣੇ ਕਰਮਾਂ 'ਚ ਹੈ ਨਹੀਂ ਸੀਗਾ ਹਰੀਆਂ ਕਾਂਤਰਾਂ ਵਾਲਾ। ਇੱਕ ਵਾਰੀ ਤਾਂ ਫੜ ਕੇ ਮੋੜਿਆ ਉਹਨਾਂ ਨੇ ਆਪਾਂ ਨੂੰ ਤੇ ਦੂਜੇ ਵਾਰੀ ਬਹਿਰੀ ਲੈ ਗਈ, ਫਿਰ ਉਹਦਾ ਆਪਾਂ ਕੀ ਕਰ ਲਿਆ ਬਈ? ਹੁਣ ਬਹਿਰੀ ਤੋਂ ਕਿਵੇਂ ਮੁੜਾ ਕੇ ਲਿਆ ਕੇ, ਤੁਸੀਂ ਆਪ ਦੱਸੋ। ਤਾਂ ਕਰਕੇ ਕਈ ਭਰਾ ਲੜ ਪੈਂਦੇ ਆ, ਜਿੱਦ ਪੈਂਦੇ ਆ ਕਬੂਤਰਾਂ ਪਿੱਛੇ ਨਾ। ਕੋਈ ਲੜੋ ਲੜਾਈ ਵਾਲਾ ਕੰਮ ਨਹੀਂ ਹੁੰਦਾ ਬਈ ਇਹ ਚੀਜ਼ ਪਿੱਛੇ, ਠੀਕ ਆ। ਮੋਹ ਪਿਆਰ 'ਚ ਜੇ ਕੋਈ ਦਿੰਦਾ ਲੈਂਦਾ ਲੈ ਲਓ, ਨਹੀਂ ਰਹਿਣ ਦਿਓ। ਤੇ ਬਾਕੀ ਜਿਹੜਾ ਹਰੇ ਫੁੰਝੇ ਵਾਲਾ ਬੱਚਾ ਵੀ ਆਪਣੇ ਕੋਲੇ, ਜਿਹੜਾ ਪਿੰਡੋਂ ਆਇਆ ਸੀ ਕਿਸ ਦਾ ਹਨਾ, ਬਾਜ ਨੇ ਪਾੜਿਆ ਸੀਗਾ, ਉਹਨੂੰ ਫੋਨ ਲਾਇਆ ਦੋ ਚਾਰ ਵਾਰੀ ਹਨਾ, ਮੈਂ ਲਵਾਇਆ ਲੂਏ, ਮੈਂ ਕਿਹਾ ਵੀ ਬੱਚਾ ਬਈ ਆਪਦਾ ਲੈ ਜੇ, ਤੇ ਕਹਿੰਦਾ ਵੀ ਮੈਂ ਵਾਪਸ ਨਹੀਂ ਲੈ ਕੇ ਆਣਾ ਆਪਦਾ ਬੱਚਾ, ਭਾਵੇਂ ਉਡਾ ਦਿਓ, ਰੱਖ ਲਓ, ਭਾਵੇਂ ਗਾਂਹ ਦੇ ਦਿਓ ਕਿਸੇ ਨੂੰ। ਤੇ ਮੈਂ ਕਿਹਾ ਵੀ ਨਾ ਤਾਂ ਰੱਖਣਾ, ਨਾ ਆਪਾਂ ਗਾਂਹ ਦੇਣਾ ਕਿਸੇ ਨੂੰ, ਕੱਲ੍ਹ ਨੂੰ ਉਹ ਹਰੇ ਫੂੰਜੇ ਵਾਲੇ ਬੱਚੇ ਦਾ ਵੀ ਆਪਾਂ ਤੁਹਾਨੂੰ ਵਿਖਾ ਕੇ ਵੀਡੀਓ ਚ ਓਲਾ ਮਾਰ ਦਿਆਂਗੇ ਵੀ ਆਹ ਚੱਕੋ ਬਈ, ਆਜ਼ਾਦ ਹੈ, ਜਿੱਧਰ ਜਾਣਾ ਚਾਹਵੇ ਬਈ ਬੱਚੇ ਨੇ, ਸਿੱਧੇ ਹਿਸਾਬ ਹੈ। ਹਾਂਜੀ, it's noodle time ਜੀ। ਪੰਨਾ ਲਾਲ ਦੀ ਬਰਗਰ ਤੇ ਪੰਨਾ ਲਾਲ ਦੀ ਨੂਡਲ ਬਈ। ਹਾਂਜੀ, ਇੱਕ ਕੁਲਫੀ ਫੜ ਲਈ ਆ, ਬਹੁਤ ਸਵਾਦ ਹੈ ਜੀ, ਕਰੀਮ ਬੈਲ ਕੰਪਨੀ ਦੀ ਕਾਟਨ ਕੈਂਡੀ, ਇਹਦੇ ਚ ਕਾਟਨ ਪਾਈ ਹੁੰਦੀ ਉਹਨਾਂ ਨੇ।
ਕਰੀਮ ਬੈਲ ਕੰਪਨੀ ਬਹੁਤ ਤਕੜੀ ਆ।
ਹਾਂ, ਤੇ ਇਹ ਬਹੁਤ ਆਈਸਕ੍ਰੀਮਾਂ ਟੌਪ ਦੀਆਂ ਹੁੰਦੀਆਂ ਸਭ ਤੋਂ ਇਹਦੀਆਂ। ਤੇ ਇੱਕ ਇਹਦੀਆਂ, ਇੱਕ ਵੇਰਕਾ ਤੇ ਨਹੀਂ, ਵੇਰਕਾ ਨਹੀਂ, ਇਹ ਸਭ ਤੋਂ ਸਿਰਾ ਯਾਰ, ਵੇਰਕਾ ਦੀ ਵੀ ਨਹੀਂ ਏਡੀ ਚੰਗੀ ਨਹੀਂ, ਆਹ ਕੰਪਨੀ ਦਾ ਚੰਗਾ। ਬਾਕੀ ਇੱਕ ਪਲੇਟ ਹੀ ਅਸੀਂ ਖਾਧੀ ਉਹਦੀ ਸਾਂਝੀ ਕਰਕੇ ਨੂਡਲਸ ਦੀ, ਤੇ ਇੱਕ ਹੀ ਸਾਂਝੀ ਕਰਕੇ ਕੁਲਫੀ ਲੈ ਲਈ, ਕਿਉਂਕਿ ਫਿਰ ਜਦੋਂ ਖਰਚਾ ਹਿਸਾਬ ਨਾਲ ਕਰਨਾ ਪੈਂਦਾ, ਜਦੋਂ ਇਹ ਖਰਚਾ ਵਰਚਾ ਫਿਰ ਜਦੋਂ ਘਟ ਜਾਂਦਾ, ਫਿਰ ਉਸ ਹਿਸਾਬ ਤੇ ਕਈ ਹੋਰ ਪਾਸੇ ਵੀ ਖਰਚੇ ਪੂਰੇ ਕਰਨੇ ਹੁੰਦੇ ਆ। ਸਮਝਿਆ ਕਰੋ ਗੱਲ ਨੂੰ। ਹੁਣ ਖੜ ਕੇ ਖਾ ਕੇ ਕਿ ਤੁਰਿਆਂ ਦੇ ਖਾ ਕੇ?
ਗਲਤ ਨਾ ਸਮਝ ਲੱਗ ਜਾਵੇ।
ਓਏ ਐ ਨਹੀਂ ਖਰਚਾ ਭਰਾਵਾ, ਹੁਣ ਇੰਨਾ ਕਬੂਤਰਾਂ ਦੀ ਦਵਾਈ ਬੂਟੀ ਕਿੱਥੋਂ ਪੂਰੀ, ਸਮਝਦੇ ਬਈ ਹਨਾ, ਸੋਚਣਾ ਪੈਂਦਾ ਸਾਰਾ ਕੁਝ। ਹੁਣ ਜਾਣਾ ਚੰਨੂ ਬਈ ਅੱਧੀ ਰਾਤ ਨੂੰ ਸਾਡੇ ਯਾਰ ਨੂੰ ਮਿਲਣਾ। ਹਾਂਜੀ, ਹੋਪਸ ਰੋਟੀ ਪਈ ਹੋਵੇ ਇੱਧਰ। ਬਹੁਤ ਲੇਟ ਹੋ ਗਏ ਵੈਸੇ ਤਾਂ, ਕੰਮ ਮੈਂ ਗਾਲਾਂ ਵਾਲੇ ਕਰਦਾ, ਪਰ ਕਹਿੰਦੇ ਵਾਹ ਓਏ ਸੱਜਣਾ, ਮਾਤਾ ਤਾਂ ਕਹਿੰਦੇ ਫਿਰ ਮਾਤਾ ਹੀ ਹੁੰਦੀ ਹੈ। ਚਲੋ ਤੱਤੀ ਕਰ ਲੈਂਦੇ ਹਾਂ, ਇੰਨਾ ਹੀ ਕੰਮ ਆ ਬਸ, ਇਹਨੂੰ ਮੈਂ ਤੱਤੀ ਕਰਨੀ ਹੈ, ਠੀਕ ਹੈ। ਆ ਮੇਰੇ ਕੋਲ ਦਹੀਂ ਹੈ ਬਸ, ਖਾ ਕੇ ਆ ਪਾਣੀ ਪਿਆ ਕੋਲੇ। ਮੇਰੇ ਇੰਨੀ ਰੋਟੀ ਬਣੀ, ਮੇਰਾ ਕੋਈ ਐਕਸਟਰਾ ਨਹੀਂ, ਮੈਂ ਸੈਲਡ ਵਗੈਰਾ ਜਾਂ ਮੈਨੂੰ ਥਾਲੀ ਤਿਆਰ ਹੋ ਕੇ ਆਉਂਦੀ ਹੈ ਨਾ, ਬਸ ਮੈਨੂੰ ਐਂ ਹੁੰਦਾ ਮੈਂ ਢਿੱਡ ਭਰਨਾ ਇਕੱਲਾ ਆਪਦਾ। ਜਦੋਂ ਢਿੱਡ ਭਰ ਗਿਆ ਓਕੇ, ਕਸ ਚੀਜ਼ ਨਾਲ ਮਰਜ਼ੀ ਭਰ ਲਾ। ਦਿਨੇ ਤਾਂ ਤੁਹਾਨੂੰ ਪਤਾ ਡਿਊ ਪੀ ਲੈਣਾ, ਚਾਹ ਚੂਹ ਪੀ ਲੈਣੀ, ਭੁਜੀਆ ਖਾ ਲੈਂਦੇ ਆ, ਇੱਕ ਟਾਈਮ ਰੋਟੀ ਖਾਣਾ ਸਾਰੇ ਦਿਨ 'ਚ ਹਨਾ। ਮੈਨੂੰ ਰੋਟੀ ਖਾਣੀ ਔਖੀ ਲੱਗਦੀ ਸੀ, ਇਸ ਮੈਂ ਤਾਂ ਨਹੀਂ ਖਾਂਦਾ ਹੁੰਦਾ ਯਾਰ। ਬਾਕੀ ਚਲੋ ਕੋਈ ਨਾ ਬ్రో, ਇੱਕ ਮਿੰਟ। ਓਕੇ ਓਕੇ, ਚਲੋ ਜੀ, ਇਹ ਧੂੰਆਂ ਧਾਂ ਹੋਇਆ ਨੇ ਬਾਹਰ ਕਿੱਥੇ ਦੇਣਾ ਸਾਰਾ ਆਪਣਾ, ਠੀਕ ਹੈ। ਇਹਨੂੰ ਕਰ ਲਈਏ ਤੱਤੀ, ਨਿਬੇੜੀਏ ਕੰਮ, ਥੋੜ੍ਹੀ ਲੋ ਕਰ ਦੇ ਇਹਨੂੰ। ਹਾਂਜੀ ਮੇਰੇ ਵੀਰੋ, ਠੀਕ ਹੈ ਜੀ, ਬਸ ਹਨਾ ਬੱਚੇ ਬੁੱਚੇ ਦੇਖੀ ਜਾਂਦਾ ਸੀਗਾ, ਮਾੜੇ ਮੋਟਿਆਂ ਦੇ ਆਈ ਡਰੌਪ ਪਈਆਂ, ਛੋਲੇ ਵੀ ਪਏ, ਮੋਸ਼ੀ ਆਣਗੇ ਵੀ ਦਿੱਤੇ ਜੀ ਹਨਾ। ਥੋੜ੍ਹੇ ਮੋਟੇ ਬੱਚਿਆਂ ਦੇ ਆਈ ਡਰੌਪ ਪਈਆਂ ਬਈ, ਬਾਹਲਿਆਂ ਦੇ ਨਹੀਂ ਪਈਆਂ ਹਨਾ। ਕੁਛ ਵੱਡੇ ਕਬੂਤਰਾਂ ਦੇ ਪਾਤੀਆਂ ਸੀਗੀਆਂ ਮੈਂ। ਹੁਣ ਨਾ ਥੋੜ੍ਹਾ ਜਿਹਾ ਸੈੱਟ ਜਿਹਾ ਨਹੀਂ ਕੰਮ। ਮੱਛਰ ਦੇਖੋ, ਮੱਛਰ ਨੇ ਲੈਣੀ ਕਰਕੇ ਇੰਨਾ ਮੱਛਰ ਆ, ਮੂੰਹ ਸਿਰ ਭਰ ਜਾਂਦਾ, ਜਿੱਥੇ ਮਾੜੀ ਜਿਹੀ ਲਾਈਟ ਜਗਣ ਉੱਥੇ ਮੱਛਰ ਉੱਤੇ ਆ ਕੇ ਡਿੱਗਣ ਲੱਗ ਪੈਂਦਾ। ਠੀਕ ਹੈ, ਠੀਕ ਆ, ਵੱਡਾ ਨਾ ਲੌਕ ਲੂਕ ਲੱਗਿਆ। ਚਲੋ ਹੁਣ ਲੈਂਦੇ ਆ ਵਾਹਿਗੁਰੂ ਦਾ ਨਾਂ ਤੇ ਸੌਂਦੇ ਆ ਭਾਈ। ਸਵੇਰੇ ਉੱਠ ਕੇ ਦੇਖਾਂਗੇ ਫਿਰ ਵੀ ਕੀ ਬਣਦਾ ਹਨਾ। ਬਾਰ ਬੂਰ ਲਈਏ ਜੜ ਯਾਰ, ਮੱਛਰ ਤੋਂ ਡਰ ਲੱਗਦਾ, ਮੱਛਰ ਬਾਹਲਾ ਯਾਰ। ਚਲੋ ਬ੍ਰੋ ਠੀਕ ਆ, bye, good night, love you ਸਾਰਿਆਂ ਨੂੰ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਬਾਈ। ਓਕੇ ਯਾਰ। ਹਾਂਜੀ ਬਾਬਿਓ, ਤੇ ਡਨ ਹੈ ਜੀ ਕੰਮ, ਬਸ ਸੌਂਈਏ ਹੁਣ। ਲਗਭਗ 2 ਵੱਜ ਗਏ, ਗੇਮ ਗੂਮ ਖੇਡਣ ਲੱਗ ਗਏ ਸੀ, ਲੇਟ ਹੋ ਗਏ ਸੀ ਯਾਰ। ਹਾਂਜੀ, ਉਹ ਪੁੱਤ ਮੈਂ ਹੀ ਆ। ਭੈਣ ਦੇ ਆਪਣੀ ਬਾਈਕ ਖੜ੍ਹੀ ਆ ਬਾਹਰ। ਹੂੰ, ਠੰਡ ਤੇ ਲੱਗੀ ਜਾਂਦੀ।
ਮੱਛਰ ਤੰਗ ਕਰ ਜਾਂਦਾ ਭਾਵੇਂ ਕਿੰਨਾ ਮੱਛਰ ਤੇਰੇ ਤੇ ਨਾ। ਚਲੋ ਕੋਈ ਨਾ, ਓਕੇ ਬ੍ਰੋ, ਬਸ ਠੀਕ ਹੈ। ਇੱਥੇ ਨਾ ਪਿਆ ਮੈਂ ਤੇਰੇ ਨਾਲ ਹੀ। ਲੈ ਲੱਤਾਂ ਚੱਕ ਬ੍ਰੋ, ਲੱਤਾਂ ਚੱਕ, ਚੱਕ ਲੈ ਲੱਤਾਂ, ਲੱਤਾਂ ਚੱਕ ਲੈ। ਓਕੇ ਬ੍ਰੋ, ਬਸ ਸੌਂਦੇ ਆ। Good night, bye bye. ਕੱਲ੍ਹ ਨੂੰ ਦੇਖਦੇ ਹਾਂ ਕੀ ਪਤਾ ਨਹੀਂ ਤੋਂ ਪਹਿਲਾਂ ਵੀ ਮੈਨੂੰ ਤਾਂ ਗੁੱਡ ਨਾਈਟ ਕਰਤੀ ਸ਼ਾਇਦ, ਮੈਂ ਦੂਰੀ ਵਾਰ ਐਂਡਿੰਗ ਕਰੀ ਜਾਂਦਾ ਮੇ ਬੀ। ਚਲੋ ਕੋਈ ਨਾ, don't worry.